ਅੱਜ ਦੀ ਬਾਤ ਇੰਪੋਰਟੈਂਟ ਇਸ਼ੂ ਕਿ ਪੰਜਾਬ ਦੇ ਅੰਦਰ ਜੀਐਸਟੀ ਦੀ ਕਲੈਕਸ਼ਨ ਜਿਹੜੀ ਆ ਉਹ ਕਿੰਨੀ ਹੋ ਰਹੀ ਆ ਟੈਕਸ ਦੀ ਕੰਪਲਾਈਂਸ ਟੈਕਸ ਦੀ ਇਨਫੋਰਸਮੈਂਟ ਕਿੰਨੀ ਹੋ ਰਹੀ ਆ ਉਹਨੂੰ ਲੈ ਕੇ ਤੁਹਾਨੂੰ ਸਾਰਿਆਂ ਨੂੰ ਸੱਦਾ ਦਿੱਤਾ ਗਿਆ ਸੀਗਾ ਜੀਐਸਟੀ ਜਿਹੜਾਗਾ ਉਹ 2017 ਦੇ ਅੰਦਰ ਲਾਗੂ ਹੁੰਦਾ 2017 ਤੋਂ ਲੈ ਕੇ ਹੁਣ ਤੱਕ ਜਿਹੜੀ ਟੈਕਸ ਰਜ਼ੀਮ ਦੇਸ਼ ਦੇ ਅੰਦਰ ਕੰਮ ਕਰ ਰਹੀ ਆ ਉਹ ਜੀਐਸਟੀ ਦੀ ਟੈਕਸ ਰਜ਼ੀਮ ਕੰਮ ਕਰ ਰਹੀ ਹੈ ਜਿਵੇਂ ਟੈਕਸ ਦੀ ਕਲੈਕਸ਼ਨ ਦੀ ਗੱਲ ਕਰਾਂ ਟੈਕਸ ਕੰਪਲਾਈਂਸ ਦੀ ਗੱਲ ਕਰੀਏ ਤਾਂ 2017 ਤੋਂ ਲੈ ਕੇ 2017 ਤੋਂ ਲੈ ਕੇ 2022 ਤੱਕ 222 ਤੱਕ ਯਾਨੀ ਕਿ ਕਾਂਗਰਸ ਦੇ ਰਾਜ ਦੇ ਸਮੇਂ ਪੰਜਾਬ ਚ ਟੈਕਸ ਦੀ ਕਲੈਕਸ਼ਨ 63042 ਕਰੋੜ ਰੁਪਏ 63042 ਕਰੋੜ ਰੁਪਏ ਦੀ ਕਲੈਕਸ਼ਨ ਜਿਹੜੀ ਆ ਉਹ 2017-18 ਤੋਂ ਲੈ ਕੇ 2021-22 ਤੱਕ ਜਦੋਂ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦਾ ਰਾਜ ਰਿਹਾ ਉਸ ਸਮੇਂ ਰਹੀ ਔਰ ਉਸ ਤੋਂ ਬਾਅਦ ਪੰਜਾਬ ਦੇ ਅੰਦਰ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਗਠਨ ਕੀਤਾ ਇੱਕ ਇਮਾਨਦਾਰ ਸਰਕਾਰ ਜਿਹੜੀ ਆ ਉਹ ਪੰਜਾਬ ਵਿੱਚ ਹੋਂਦ ਵਿੱਚ ਆਉਂਦੀ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬ ਦੇ ਮੁੱਖ ਮੰਤਰੀ ਬਣਦੇ ਨੇਗੇ ਔਰ ਇਹਨਾਂ ਤਿੰਨਾਂ ਸਾਲਾਂ 'ਚ ਇਹਨਾਂ ਤਿੰਨਾਂ ਸਾਲਾਂ ਦੇ ਅੰਦਰ ਜਿਹੜੀ ਟੈਕਸ ਦੀ ਕਲੈਕਸ਼ਨ ਹੋਈ ਆ ਉਹ 62733 ਕਰੋੜ ਰੁਪਏ 62.733 ਕਰੋੜ ਰੁਪਏ ਯਾਨੀ ਕਿ ਲਗਭਗ ਜਿਵੇਂ ਗੱਲ ਕਰਾਂ ਕਾਂਗਰਸ ਦੇ 5 ਸਾਲ ਔਰ ਆਮ ਆਦਮੀ ਪਾਰਟੀ ਦੇ 3 ਸਾਲ ਬਰਾਬਰ ਨੇਗੇ ਕਿਉਂਕਿ ਪੰਜਾਬ ਦੇ ਅੰਦਰ ਜਿਹੜੇ ਜਾਲੀ ਫਰਜੀ ਕਮ ਕਾਂਗਰਸ ਦੇ ਰਾਜ 'ਚ ਹੁੰਦੇ ਸੀ ਭ੍ਰਿਸ਼ਟਾਚਾਰ ਦੇ ਕੰਮ ਕਾਂਗਰਸ ਦੇ ਰਾਜ 'ਚ ਹੁੰਦੇ ਸੀ ਜੋ ਪੰਜਾਬ ਦਾ ਟੈਕਸ ਮਾਲੀਆ ਰਾਸਤੇ ਦੇ ਅੰਦਰ ਕਾਂਗਰਸ ਲੁੱਟ ਲੈਂਦੀ ਸੀ ਅੱਜ ਉਹ ਸਾਰਾ ਟੈਕਸ ਮਾਲੀਆ ਜਿਹੜਾ ਪੰਜਾਬ ਦੇ ਖਜ਼ਾਨੇ 'ਚ ਪਹੁੰਚ ਰਿਹਾ ਲੋਕ ਪੰਜਾਬ ਦੇ ਪੰਜਾਬ ਦੇ ਲੋਕ ਬੜੀ ਇਮਾਨਦਾਰੀ ਦੇ ਨਾਲ ਬੜੀ ਨੇਕ ਰੀਤੀ ਦੇ ਨਾਲ ਟੈਕਸ ਅਦਾ ਕਰਦੇ ਨੇਗੇ ਟੈਕਸ ਸਰਕਾਰ ਨੂੰ ਦਿੰਦੇ ਨੇਗੇ ਜਿਹੜੇ ਵੀ ਟੈਕਸ ਪੇਅਰ ਨੇਗੇ ਜਿਹੜੇ ਵੀ ਜੀਐਸਟੀ ਦੇ ਅੰਦਰ ਰਜਿਸਟਰਡ ਨੇਗੇ ਪਰ ਲੇਕਿਨ ਕੁਝ ਲੋਕ ਜਾਲੀ ਫਰਜੀ ਫਰਮਾ ਬਣਾ ਕੇ ਕੁਝ ਲੋਕ ਉਹ ਟੈਕਸ ਪੇਅਰਾਂ ਦਾ ਪੈਸਾ ਜਿਹੜਾ ਉਹ ਆਪਣੀ ਹੱਡ ਭਨਵੀਂ ਕੀਮਤ ਕਮਾਈ ਕਰਕੇ ਹੱਡ ਭਨਵੀਂ ਕਮਾਈ ਕਰਕੇ ਸਰਕਾਰ ਨੂੰ ਦਿੰਦੇ ਸੀਗੇ ਉਹ ਕਾਂਗਰਸ ਦੇ ਰਾਜ ਦੇ ਵਿੱਚ ਰਾਸਤੇ ਵਿੱਚ ਲੁੱਟ ਲਿਆ ਜਾਂਦਾ ਸੀਗਾ। ਇਸੇ ਗੱਲ ਕਰਕੇ ਜਦੋਂ ਅਸੀਂ ਇਮਾਨਦਾਰੀ ਦੇ ਨਾਲ ਪੈਸਾ ਇਕੱਠਾ ਕਰਨਾ ਸ਼ੁਰੂ ਕੀਤਾ ਤਾਂ ਬਹੁਤ ਸਾਰੇ ਕਾਂਗਰਸੀ ਟੜਫ ਰਹੇ ਸੀਗੇ। ਬਹੁਤ ਸਾਰੇ ਭਾਰਤੀ ਜਨਤਾ ਪਾਰਟੀ ਦੇ ਲੋਕ ਟੜਫ ਰਹੇ ਸੀ ਜਿਨ੍ਹਾਂ ਦੀ ਸਾਹ ਜਿਨ੍ਹਾਂ ਦੇ ਭਾਈਵਾਲ ਉਹਨਾਂ ਲੋਕਾਂ ਦੇ ਨਾਲ ਸੀ ਜਿਹੜੇ ਰਾਸਤੇ ਵਿੱਚ ਸਾਡਾ ਖਜ਼ਾਨਾ ਲੁੱਟ ਲੈਂਦੇ ਸੀ। ਇਸੇ ਗੱਲ ਕਰਕੇ ਉਹ ਲੋਕ ਤਰਫ ਦੇਣਗੇ 5 ਸਾਲਾਂ ਚ 63042 ਕਰੋੜ ਰੁਪਏ ਔਰ 3 ਸਾਲਾਂ ਚ 62733 ਕਰੋੜ ਰੁਪਏ ਸੋ ਲਗਾਤਾਰ ਜਿਹੜੀ ਜੀਐਸਸੀ ਦੀ ਕਲੈਕਸ਼ਨ ਆ ਜੇਵੇਂ ਪਿਛਲੇ ਸਾਲ ਦੀ ਗੱਲ ਕਰਾਂ 23600 42 ਕਰੋੜ ਰੁਪਏ ਯਾਨੀ 13 ਫੀਸਦੀ ਤੋਂ ਵੱਧ ਜਿਹੜੀ ਆ ਉਹ ਕਲੈਕਸ਼ਨ ਪੰਜਾਬ ਚ ਪਿਛਲੇ ਸਾਲ ਹੋਈ ਕਿਉਂਕਿ ਪਿਛਲੇ ਕਾਫੀ ਲੰਬੇ ਅਰਸੇ ਤੋਂ ਅਸੀਂ ਦੇਖ ਰਹੇ ਸੀ ਕਿ ਪੰਜਾਬ ਦੇ ਅੰਦਰ ਕੁਝ ਜਾਲੀ ਫਰਜੀ ਫਰਮਾਂ ਬਣਾ ਕੇ ਫੇਕ ਬਿਲਿੰਗ ਹੁੰਦੀ ਸੀ ਫੇਕ ਇਨਵੋਇਸ ਹੁੰਦੀ ਸੀਗੀ ਜਾਲੀ ਫਰਮਾਂ ਬਣਾ ਲੀਆਂ ਸੈਂਟਰ ਤੇ ਰਜਿਸਟਰ ਕਰਵਾ ਲਿਆ ਕੇਂਦਰ ਸਰਕਾਰ ਕੋਲੇ ਰਜਿਸਟਰ ਕਰਵਾ ਲਿਆ ਔਰ ਫਿਰ ਫੇਕ ਆਈਟੀਸੀ ਕ੍ਰੀਏਟ ਕਰਕੇ ਪੰਜਾਬ ਸਰਕਾਰ ਦਾ ਪੈਸਾ ਸੈਂਟਰ ਸਰਕਾਰ ਦਾ ਪੈਸਾ ਇਹ ਟੈਕਸ ਪੇਅਰ ਦੇ ਦੇਣਗੇ ਲੋਕ ਦਿੰਦੇ ਨੇਗੇ ਉਹ ਰਾਸਤੇ ਵਿੱਚ ਲੁੱਟੇ ਲੁੱਟ ਕੇ ਲੈ ਜਾਂਦੇ ਸੀਗੇ ਪਿਛਲੇ ਦਿਨਾਂ ਲਗਾਤਾਰ ਇਨਸਪੈਕਸ਼ਨਾਂ ਦਾ ਦੌਰ جاری ਸੀਗਾ ਅਸੀਂ ਉਹਨਾਂ ਫੇਕ ਫਰਮਾਂ ਨੂੰ ਜਿਹੜੀਆਂ ਝਾਲੀ ਫਰਮਾਂ ਸੀਗੀਆਂ ਉਹਨਾਂ ਨੂੰ ਫੜਨ ਦੇ ਲਈ ਸਾਡਾ ਬੈਂਕ ਵੇ ਨੇ ਕੰਮ ਕੀਤਾ ਔਰ ਲਗਭਗ 195 195 ਫਰਮਾਂ ਜਿਹੜੀਆਂ ਉਹ ਆਇਡੈਂਟੀਫਾਈ ਕੀਤੀਆਂ ਗਈਆਂ ਔਰ ਜਿਨ੍ਹਾਂ ਦਾ ਲਗਭਗ 76 ਕਰੋੜ ਰੁਪਇਆ 76 ਕਰੋੜ ਰੁਪਇਆ ਜਿਹੜਾ ਇਨਪੁਟ ਟੈਕਸ ਕ੍ਰੈਡਿਟ ਸੀਗਾ ਜਿਹੜਾ ਉਹ ਜਾਲੀ ਕਲੇਮ ਕਰ ਰਹੀਆਂ ਸੀ ਫਰਜ਼ੀ ਤੌਰ ਤੇ ਕਲੇਮ ਕਰ ਰਹੀਆਂ ਸੀਗੀਆਂ ਉਹ ਵੀ ਬਲੌਕ ਕੀਤਾ ਗਿਆ ਕਿਉਂਕਿ ਇਹ ਸਾਰੀਆਂ ਫਰਮਾਂ ਇਹਨਾਂ ਵਿੱਚੋਂ 134 ਫਰਮਾਂ 134 ਫਰਮਾਂ ਉਹ ਸੀਗੀਆਂ ਜਿਹੜੀਆਂ ਐਗਜ਼ਿਸਟ ਨਹੀਂ ਕਰਦੀਆਂ ਸੀ ਯਾਨੀ ਕਿ ਬਿਲਾ ਦਾ ਆਦਾਨ ਪ੍ਰਦਾਨ ਇਨਵੌਇਸਸ ਦਾ ਆਦਾਨ ਪ੍ਰਦਾਨ ਫੇਕ ਬਿਲਿੰਗ ਕਟਲਾ ਦੀ ਨੂੰ ਆਪਾਂ ਕਹਿ ਦਿੰਦੇ ਆ ਜਾਲੀ ਬਿੱਲ ਇਸ਼ੂ ਕਰਨਾ ਜਾਰੀ ਸੀਗਾ ਔਰ 134 ਜਿਹੜੀਆਂ ਉਹ ਨੌਨ ਐਗਜ਼ਿਸਟ ਨਹੀਂ ਗਿਆ ਯਾਨੀ ਕਿ ਰਜਿਸਟਰ ਹੋ ਗਈਆਂ ਬਾਅਦ ਬੰਦ ਕਰ ਦਿੱਤੀਆਂ ਗਈਆਂ ਕਿਸੇ ਨਾ ਕਿਸੇ ਕਾਰਨ ਜਾਂ ਉਹਨਾਂ ਨੂੰ ਕੋਈ ਹੋਰ ਤਰੀਕਾ ਦੇ ਕੇ ক্লোਜ਼ ਕਰ ਲਿਆ ਗਿਆ ਪਰ ਲੇਕਿਨ ਉਹਨਾਂ ਦੇ ਨਾਂ ਦੇ ਉੱਤੇ ਬਿਲਿੰਗ ਜਿਹੜੀ ਸੀਗੀ ਉਹ ਪੰਜਾਬ 'ਚ ਹੁੰਦੀ ਰਹੀ ਇਹਨਾਂ ਵਿੱਚੋਂ 126 ਜਿਹੜੀ ਇੰਪੋਰਟੈਂਟ ਗੱਲ ਆ 126 ਫਰਮਾਓ ਨੇ ਅੱਜ्ञਾ ਜਿਹੜੀਆਂ ਸੈਂਟਰਲ ਜੂਰਡਿਕਸ਼ਨ ਦੇ ਅੰਦਰ ਰਜਿਸਟਰਡ ਸੀਗੀਆਂ ਜਿਹੜੀਆਂ ਕਿ ਕੇਂਦਰ ਸਰਕਾਰ ਦੇ ਕੋਲੇ ਰਜਿਸਟਰਡ ਸੀਗੀਆਂ ਕਿਉਂਕਿ ਇੱਕ ਤਾਂ ਸਟੇਟ ਸਰਕਾਰ ਰਜਿਸਟਰ ਕਰਦੀ ਆ ਇੱਕ ਫਰਮ ਤੁਸੀਂ ਸਟੇਟ ਸਰਕਾਰ ਕੋਲੇ ਜਾਓਗੇ ਪੰਜਾਬ ਸਰਕਾਰ ਕੋਲੇ ਜਾਓਗੇ ਤੁਹਾਡੀ ਪ੍ਰੋਪਰ ਵੈਰੀਫਿਕੇਸ਼ਨ ਹੋ ਕੇ ਤੁਹਾਡੀ ਫਿਜ਼ੀਕਲ ਵੈਰੀਫਿਕੇਸ਼ਨ ਹੋ ਕੇ ਤੁਹਾਡਾ ਕਿੱਥੇ ਕਾਰੋਬਾਰ ਰਜਿਸਟਰ ਕਰਦਾਗਾ ਤੁਸੀਂ ਕਿੱਥੇ ਤੁਹਾਡਾ ਪੈਨ ਕਾਰਡ ਲਾ ਕਿੱਥੇ ਤੁਹਾਡਾ ਵਿਲਿੰਗ ਹੁੰਦੀ ਆ ਉਹਦੀ ਫਿਜ਼ੀਕਲ ਵੈਰੀਫਿਕੇਸ਼ਨ ਹੋ ਕੇ ਅਸੀਂ ਆਪਦਾ ਰਜਿਸਟ੍ਰੇਸ਼ਨ ਜਿਹੜੀਆਂ ਉਹ ਸਟੇਟ ইস্যੂ ਕਰਦਾਗਾ ਪਰ ਲੇਕਿਨ ਦੂਜੇ ਪਾਸੇ ਸੈਂਟਰ ਵੱਲੋਂ ਜਦੋਂ ਕੋਈ ਵੀ ਬੰਦਾ ਉਹਨਾਂ ਦੇ ਪੋਰਟਲ ਤੇ ਜਾਂਦਾ ਉਹ ਤੁਰੰਤ ਰਜਿਸਟਰਡ ਕਰ ਦਿੰਦੀਆਂ ਨੇਗੀਆਂ ਸੋ ਉਹਨਾਂ ਵਿੱਚੋਂ ਲਗਭਗ ਇੱਕ ਪੂਰੀ 126 ਸੋਰੀ 126 ਫਰਮਾਂ ਜਿਹੜੀਆਂ ਉਹ ਸੈਂਟਰਲ ਜੂਰਿਕਸ਼ਨ ਦੇ ਅੰਦਰ ਰਜਿਸਟਰਡ ਸੀਗੀਆਂ ਇਹ ਫਰਮਾਂ ਦੇ ਅੰਦਰ ਬੋਗਸ ਬਿਲਿੰਗ ਜਿਹੜੀ ਡਿਟੈਕਟ ਕੀਤੀ ਗਈ ਬੋਗਸ ਬਿਲਿੰਗ ਉਹ ਲਗਭਗ 423 ਕਰੋੜ ਦੀ 423 ਕਰੋੜ ਦੀ ਬੋਗਸ ਬਿਲਿੰਗ ਜਿਹੜੀ ਇਹ ਬਿਲ ਜਦੋਂ ਕੱਟ ਕੀ ਕੱਟਦੀਆਂ ਸੀਗੀਆਂ اے ਨੇ ਬੀ ਨੂੰ ਕਟਿਆ ਬੋਗਸ ਬਿਲ ਸੀਗਾ ਉਹਦੇ ਤੇ ਆਈਟੀਸੀ ਕ੍ਰੀਏਟ ਕਰਕੇ ਉਹ ਸਟੇਟ ਦੀ ਕਿੱਟੀ ਚੋਂ ਪੈਸੇ ਕਢਵਾ ਕੇ ਲੈ ਜਾਂਦੀ ਅਸੀਂ ਕੰਮ ਕੋਈ ਵੀ ਨਹੀਂ ਕੀਤਾ ਨਾ ਕੁਝ 베ਚਿਆ ਨਾ ਕੁਝ ਲਿਆ ਫੇਕ ਫਰਮਾ ਰਹੀ ਕਾਰੋਬਾਰ ਦਿਖਾ ਕੇ ਕਿ ਮੈਂ ਜੀ ਇਹਦੇ ਅੰਦਰ ਆਹ ਰੌ ਮਟੀਰੀਅਲ ਜਾਰੀ ਕੀਤਾ ਸੀਗਾ ਆ 100 ਰੁਪਏ ਦਾ ਰੌ ਮਟੀਰੀਅਲ ਸੀਗਾ ਜੀ 120 ਰੁਪਏ ਦਾ ਆ ਪੈਨ ਬਣ ਗਿਆ ਜੀ ਉਹਦੇ ਚੋਂ ਮੇਰਾ ਹੁਣ ਆਈਟੀਸੀ ਦੇ ਦੋ ਫੇਕ ਕੀਆ ਨਹੀਂ ਕਿ ਸਾਰਾ ਕੁਝ ਫੇਕ ਕਰਕੇ ਉਹ ਅਸੀਂ 423 ਕਰੋੜ ਰੁਪਏ ਜਿਹੜਾ ਉਹ ਡਿਟੈਕਟ ਕੀਤਾਗਾ ਇਸ ਤੋਂ ਬਿਨਾ ਜੇ ਮੈਂ ਸਿੱਧੀ ਗੱਲ ਕਰਾਂ ਕਿ ਹੁਣ ਤੱਕ 골ਡ ਬੇਸ ਟ੍ਰਾਂਜੈਕਸ਼ਨ ਸੋਨੇ ਦੇ ਆਧਾਰ ਦੇ ਉੱਤੇ ਜਿਹੜੇ ਟ੍ਰਾਂਜੈਕਸ਼ਨ ਹੋਏ ਕੋਲ ਬੇਸ ਕੋਲੇ ਦੇ ਆਧਾਰ ਤੇ ਟ੍ਰਾਂਜੈਕਸ਼ਨ ਹੋਏ ਤੇ ਹੋਰ ਕੰਮਾਂ ਦੇ ਅੰਦਰ ਅਦਰ ਜਿਹੜੀਆਂ ਬੋਗਸ ट्रांजੈਕਸ਼ਨ ਨੇਗੇ ਉਹਨਾਂ ਦੀ ਪੂਰੀ ਮੈਂ ਸਮਰੀ ਤੁਹਾਡੇ ਨਾਲ ਸ਼ੇਅਰ ਕਰ ਰਿਆਂਗਾ ਕਿ ਜਿਹੜਾ 골ਡ 베이스 골ਡ ਵੇਸਟ ਦੇ ਉੱਤੇ ਸੋਨੇ ਦੇ ਆਧਾਰ ਦੇ ਉੱਤੇ ਜਿਹੜੇ ਕੰਮ ਕਰਦੇ ਨੇ 900 ਕਰੋੜ ਰੁਪਏ ਦੀ ਜਿਹੜੀ ਆ ਬੋਗਸ ਵੇਲਿੰਗ ਕੀਤੀ ਗਈ 900 ਕਰੋੜ ਦੀ ਬੋਗਸ ਵੇਲਿੰਗ ਕੀਤੀ ਗਈ ਜਿਹਦੇ ਅੰਦਰ ਅਸੀਂ 21 ਕਰੋੜ ਰੁਪਇਆ ਉਹ ਲੁਧਿਆਣੇ ਦੀ ਫਰਮ ਦਾ ਉਹ ਬਲੌਕ ਕੀਤਾ 22 ਕਰੋੜ ਰੁਪਏ ਰਿਹਾੜੀ ਦੀ ਫਰਮ ਦਾ ਬਲਾਕ ਕੀਤਾ ਇਸੇ ਤਰੀਕੇ ਜਿਹੜੇ ਕੋਲ ਦੀਆਂ ਟ੍ਰਾਂਜੈਕਸ਼ਨ ਸੀਗੀਆਂ ਜਿਹੜੇ ਕੋਲੇ ਦੀਆਂ ਟ੍ਰਾਂਜੈਕਸ਼ਨ ਸੀਗੀਆਂ ਜਿਹੜੇ ਮੋਹਾਲੀ ਖਰੜ ਕੋਟਖਪੂਰਾ ਮਾਹਲੀ ਖਰੜ ਕੋਟਖਪੂਰਾ ਉਹ 226 ਕਰੋੜ ਰੁਪਿਆ ਇਹਨਾਂ ਦੇ ਅੰਦਰ 12 ਕਰੋੜ ਦਾ ਆਈਟੀਸੀ ਅਸੀਂ ਬਲਾਕ ਕੀਤਾ ਇਸੇ ਤਰੀਕੇ ਦੂਜੇ ਛੋਟੇ-ਛੋਟੇ ਹੋਰ ਬਿੱਲ ਸੀਗੇ ਉਹ 586 ਕਰੋੜ ਰੁਪਏ ਦੇ 586 ਕਰੋੜ ਦੀ ਬੋਗਸ ਬਿਲਿੰਗ ਹੋਈ ਫੇਕ ਜਿਹੜੀ ਇਨ ਬੋਆਇਸ ਦੇ ਵੈਲਿਊਜ਼ ਦੇ ਕ੍ਰੀਏਟ ਕੀਤਾ ਗਿਆ ਉਹਦੇ ਵਿੱਚੋਂ ਅਸੀਂ 105 ਕਰੋੜ ਰੁਪਏ ਦੇ ਜਿਹੜੀ ਆ ਆਈਟੀਸੀ ਬਲਾਕ ਕੀਤੀ ਇਸ ਤੋਂ ਬਿਨਾ 2 ਕਿਲੋਗ੍ਰਾਮ 2 ਕਿਲੋ ਜਿਹੜਾ ਸੋਨਾ ਦਾ 2 ਕਿਲੋ 골ਡ ਜਿਹੜਾ ਬਿਦੌਟ ਵਿਲਿੰਗ ਉਹ ਵੀ ਜਿਹੜਾ ਅਸੀਂ ਫੜਿਆ ਉਹ ਰਾਂਚੀ ਤੋਂ ਲੁਧਿਆਣਾ ਲਿਆਂਦਾ ਜਾ ਰਿਹਾ ਸੀਗਾ ਸੋ ਮੇਰਾ ਕਹਿਣ ਦਾ ਭਾਵਾ ਲਗਾਤਾਰ ਸਾਡੇ ਜਿਹੜੇ ਯੂਨਿਟ ਨੇਗੇ ਉਹ ਟੈਕਸ ਅਵੇਜਨ ਰੋਕਣ ਦੇ ਲਈ ਲੱਗੇ ਹੋਏ ਨੇਗੇ ਲੋਕ ਸਾਨੂੰ ਟੈਕਸ ਦਿੰਦੇ ਨੇਗੇ ਪਰ ਲੇਕਿਨ ਕੁਝ ਲੋਕ ਜਾਲੀ ਫਰਜ਼ੀ ਫਰਮਾਂ ਬਣਾ ਕੇ ਪੰਜਾਬ ਦਾ ਪੈਸਾ ਰੁੱਟਣ ਲਈ ਲੱਗੇ ਹੋਏ ਨੇਗੇ ਕਿਉਂਕਿ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਬਣੀ ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬ ਦੇ ਮੁੱਖ ਮੰਤਰੀ ਬਣੇ ਉਸ ਸਮੇਂ ਅਸੀਂ IIT ਹైదరాబాద్ ਦੇ ਨਾਲ ਅਸੀਂ IIT ਹైదరాబాద్ ਦੇ ਨਾਲ ਇਕਰਾਰ ਕੀਤਾ ਸਮਝੌਤਾ ਕੀਤਾ ਐਗਰੀਮੈਂਟ ਕੀਤਾ ਔਰ ਉਹਦੇ ਤਹਿਤ 15 ਮਾਡਿਊਲ ਜਿਹੜੇ ਲਗੇ ਉਹਨਾਂ ਦੇ 15 ਮਾਡਿਊਲ ਜਿਹੜੇ ਨੇ ਉਹ ਪੰਜਾਬ ਚ ਕੰਮ ਕਰ ਰਹੇ ਨੇਗੇ ਔਰ 7 ਨਵੇਂ 7 ਜਿਹੜੇ ਹੋਰ ਨਵੇਂ ਮਾਡਿਊਲ ਨੇ ਉਹ ਵੀ ਅਸੀਂ ਉਹਨਾਂ ਨੂੰ ਵੀ ਬੜੀ ਜਲਦੀ ਉਹ ਵੀ ਕਾਰਸ਼ੀਲ ਹੋ ਜਾਣਗੇ ਬੜੀ ਜਲਦੀ ਉਹ ਵੀ ਵਰਤੋਂ ਚ ਆ ਜਾਣਗੇ ਸੋ ਇਹਦੇ ਨਾਲ ਅਸੀਂ ਜਿਹੜੀ ਆ ਹੁਣ ਤੱਕ ਇਸ ਐਜੀਟੀ ਹైదరాబాద్ ਦੇ ਰਾਹੀਂ ਲਗਭਗ 1870 ਕਰੋੜ ਰੁਪਏ 1870 ਕਰੋੜ ਰੁਪਏ ਜਿਹੜਾ ਉਹਨਾਂ ਦਾ ਕੈਸ਼ ਦੇ ਅੰਦਰ ਰਿਕਵਰ ਕਰ ਚੁੱਕੇ ਆ ਇਸ ਤੋਂ ਬਿਨਾ ਬਿੱਲ ਉਹ ਇਨਾਮ ਪਾਓ ਦੇ ਅੰਦਰ ਲਗਭਗ 4880 ਖਪਤਕਾਰਾਂ ਨੇ ਕੰਜ਼ਿਊਮਰ ਨੇ ਆਪਣਾ ਇਸ ਸਕੀਮ ਦੇ ਅੰਦਰ ਅਜ਼ਮਾਇਆ ਔਰ 2 ਕਰੋੜ 99 ਲੱਖ ਰੁਪਏ ਜਿਹੜਾ ਉਸੇ ਇਨਾਮ ਵੀ ਜਿਹੜੇ ਲੋਕਾਂ ਨੂੰ ਤਕਸੀਮ ਕੀਤੇ ਇਸ ਤੋਂ ਬਿਨਾ ਮੇਰਾ ਬਿੱਲ ਐਪ ਦੇ ਉੱਤੇ ਵੀ ਮੇਰਾ ਬਿੱਲ ਐਪ ਦੇ ਉੱਤੇ ਵੀ ਬਹੁਤ ਸਾਰੀਆਂ ਜਿਹੜੀਆਂ ਲੋਕਾਂ ਨੇ ਆਪਣੇ ਬਿੱਲ ਚੈੱਕ ਕੀਤੇ ਉਹਦੇ ਰਾਹੀਂ ਵੀ ਲਗਭਗ 9 ਕਰੋੜ ਰੁਪਏ ਦਾ ਜਿਹੜਾ ਜੁਰਮਾਨਾ ਉਹ ਲਾਇਆ ਗਿਆ ਸੋ ਜਿੰਨਾਂ ਚ ਗਲਤੀਆਂ ਸੀਗੀਆਂ ਸੋ ਮੇਰਾ ਕਹਿਣ ਦਾ ਪਾਵਾ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਜਿਹੜਾ ਲੋਕ ਟੈਕਸ ਦਿੰਦੇ ਨੇ ਗੇ ਇਮਾਨਦਾਰੀ ਦੇ ਨਾਲ ਜਿਹੜਾ ਅੰਦਰ ਫਰਜੀ ਇੱਕ ਮਾਫੀਆ ਬਣਿਆ ਹੋਇਆ ਸੀਗਾ ਜਿਹੜਾ ਇੱਕ ਜਾਲੀ ਬਿਨਾਂ ਵਾਲਾ ਮਾਫੀਆ ਬਣਿਆ ਹੋਇਆ ਸੀਗਾ ਜਿਹਨੂੰ ਮੈਂ ਸਮਝਦਾ ਕਾਂਗਰਸ ਪਾਰਟੀ ਪ੍ਰੋਟੈਕਟ ਕਰਦੀ ਆ ਜਿਹੜੇ ਸਮੇਂ ਦਾ ਭਾਰਤੀ ਜਨਤਾ ਪਾਰਟੀ ਪ੍ਰੋਟੈਕਟ ਕਰਦੀ ਆ ਜਿਹਨੂੰ ਅਕਾਲੀ ਦਲ ਪ੍ਰੋਟੈਕਟ ਕਰਦਾਗਾ ਕਿਉਂਕਿ ਉਹਨਾਂ ਦੇ ਸਮੇਂ ਟੈਕਸੇਸ਼ਨ ਦੇ ਅੰਦਰ ਵੀ ਇੱਕ ਡਿਫਰੈਂਟ ਕਿਸਮ ਦਾ ਮਾਫੀਆ ਚਲਾਇਆ ਗਿਆ ਉਹਨਾਂ ਦੇ ਅੰਦਰ ਇਥੇ ਸ਼ਰਾਬ ਦਾ ਮਾਫੀਆ ਚੱਲਦਾ ਸੀ ਜਾਂ ਰੇਡ ਦਾ ਮਾਫੀਆ ਚੱਲਦਾ ਸੀਗਾ ਇੱਕ ਟੈਕਸੇਸ਼ਨ ਦਾ ਮਾਫੀਆ ਵੀ ਉਹਨਾਂ ਨੇ ਚਲਾਇਆ ਸੀਗਾ ਅੱਜ ਉਹ ਆਪਣੇ ਉਹਨਾਂ ਟੈਕਸੇਸ਼ਨ ਦੇ ਮਾਫੀਆ ਨੂੰ ਪ੍ਰੋਟੈਕਟ ਕਰਨ ਦੇ ਲੱਗੇ ਹੋਏ ਨੇਗੇ ਤਾਂ ਹੀ ਕਹਿੰਦੇ ਨੇ ਕਿ ਟਰੋਰਿਜ਼ਮ ਆ ਗਿਆ ਭਾਈ ਤੁਸੀਂ ਜਾਲੀ ਬਿਲਾ ਨੂੰ ਪ੍ਰੋਟੈਕਟ ਕਰ ਰਹੇ ਹੋ ਫਰਜੀ ਬਿਲਾ ਨੂੰ ਪ੍ਰੋਟੈਕਟ ਕਰ ਰਹੇ ਹੋ ਤੁਸੀਂ ਟੈਕਸਪੇਅਰ ਦਾ ਲੁੱਟਣ ਨੂੰ ਪ੍ਰੋਟੈਕਟ ਕਰ ਰਹੇ ਹੋਗੇ ਇੱਥੋਂ ਪਤਾ ਲੱਗਦਾ ਕਿ ਕਾਂਗਰਸ ਪਾਰਟੀ ਅਕਾਲੀ ਦਲ ਭਾਜਪਾ ਵਾਲੇ ਜਿਹੜੇ ਨੇਗੇ ਉਹ ਲੋਕਾਂ ਦਾ ਜਿਹੜਾ ਖੂਨ ਪਸੀਨੇ ਦੀ ਕਮਾਈ ਆ ਜਿਹੜੇ ਲੁਟੇਰੇ ਨੇਗੇ ਉਹਨਾਂ ਨੂੰ ਪ੍ਰੋਟੈਕਟ ਕਰਦੇ ਨੇਗੇ ਇਸੇ ਗੱਲ ਕਰਕੇ ਰੌਲਾ ਪਾਉਂਦੇ ਨੇ ਆ ਮੈਂ ਤੁਹਾਨੂੰ ओरिजिनल ਸੀਟ ਲੈ ਕੇ ਆਇਆਗਾ ਕਿ ਕਿਸ ਤਰ੍ਹਾਂ ਸੀ 900 ਕਰੋੜ ਰੁਪਏ ਦੀ ਫੇਕ ਜਾਲੀ ਇਨ ਬਾਰਸ 골ਡ ਦੇ ਅੰਦਰ ਕੋਲੇ ਦੇ ਅੰਦਰ 226 ਅੱਧੇ ਦੇ ਦੂਜੀਆਂ ट्रांजੈਕਸ਼ਨ ਦੇ ਉਹਦੇ ਅੰਦਰ 586 ਇਹ ਜੇ ਅਸੀਂ ट्रांजੈਕਸ਼ਨ ਜਿਹੜੀਆਂ ਨੇ ਉਹ ਪੰਜਾਬ ਚ ਫੜੀਆਂ ਨੇਗੀਆਂ ਸੋਨਾ ਫਰਮਾਂ ਦੇ ਅਸੀਂ ਲਾਇਸੈਂਸ ਕੈਨਸਲ ਕਰਨ ਦੇ ਲਈ ਜਿਹੜੀਆਂ ਸੈਂਟਰ ਕੋਲੇ ਨੇਗੀਆਂ ਅਸੀਂ ਸੈਂਟਰ ਜੂਰੀਡਿਕਸ਼ਨ ਦੇ ਅੰਦਰ ਰਜਿਸਟਰ ਹੋਣੇ ਰਹੀਆਂ ਕੇਂਦਰ ਸਰਕਾਰ ਨੂੰ ਲਿਖਿਆਗਾ ਔਰ ਜਿਹੜੀਆਂ ਪੰਜਾਬ ਦੇ ਅੰਦਰ ਰਜਿਸਟਰਡ ਨੇਗੀਆਂ ਉਹਨਾਂ ਦੇ ਜਿਹੜੇ ਲਾਇਸੈਂਸ ਨੇ ਅਸੀਂ ਤੁਰੰਤ ਰਜਿਸਟ੍ਰੇਸ਼ਨ ਜਿਹੜੀ ਉਹਨੂੰ ਤੁਰੰਤ ਰੱਦ ਕੀਤੀ ਆ ਸੋ ਤਾਂਕੇ ਕੋਈ ਵੀ ਜਿਹੜਾ ਫੇਕ ਇਨਵੌਇਸ ਦੇ ਆਧਾਰ ਦੇ ਉੱਤੇ ਫੇਕ ਵਿਲਾ ਦੇ ਆਧਾਰ ਦੇ ਉੱਤੇ ਕਿਸੇ ਕਿਸਮ ਦਾ ਕਾਰੋਬਾਰ ਪੰਜਾਬ 'ਚ ਨਾ ਕਰ ਸਕੇ